ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ ਜੀ। ਅੱਜ ਬੱਚੇ ਸੀਗੇ ਫਿਰ ਤੋਂ ਬਿਮਾਰ ਤੇ ਦਵਾਈ ਦਵਾ ਕੇ ਲੈ ਕੇ ਆਏ ਆ ਤੇ ਰੋਟੀ ਖਾਂਦੇ ਖਾਂਦੇ ਸਾਨੂੰ ਵੱਜ ਗਏ ਨੇ ਅੱਜ ਦੋ। ਰੋਟੀਆਂ ਪੱਕ ਰਹੀਆਂ ਨੇ। ਇੱਕ ਸਿਆਪਾ ਹੋਰ ਖੜਾ ਹੋ ਗਿਆ ਕਿ ਸਿਲੰਡਰ 'ਚੋਂ ਵੀ ਇੰਨੀ ਸਮੈਲ ਆ ਰਹੀ ਹੈ ਕਿ ਰੋਟੀਆਂ ਪਕਾਉਣ ਲੱਗੇ ਵੀ ਡਰ ਲੱਗਦਾ ਪਿਆ। ਰੈਗੂਲੇਟਰ ਖਰਾਬ ਹੋ ਗਿਆ, ਗੈਸ ਸਿਲੰਡਰ ਲੀਕ ਕਰ ਰਿਹਾ ਬਈ ਸਾਡਾ ਤੇ। ਸਰਦਾਰ ਜੀ ਨੂੰ ਆਖਿਆ ਤੇ ਉਹ ਕਹਿੰਦੇ ਪਹਿਲੇ ਰੋਟੀਆਂ ਖਵਾ ਤੇ ਉਹਦੇ ਬਾਅਦ ਮੈਂ ਠੀਕ ਕਰਦਾ ਇਹਨੂੰ। ਜੇ ਉਦੋਂ ਤੱਕ ਮੇਰਾ ਹੀ ਪਟਾਕਾ ਵੱਜ ਜੇ ਰੋਟੀਆਂ ਪਕਾਉਂਦੇ ਪਕਾਉਂਦੇ ਫੇਰ ਹੈਂ। ਸਰਦਾਰ ਜੀ ਨੂੰ ਰੋਟੀਆਂ ਖਾਣ ਦੀ ਪਈ ਹੈ, ਇੱਧਰ ਇੰਨੀ ਸਮੈਲ ਆ ਰਹੀ ਹੈ ਸਿਲੰਡਰ 'ਚੋਂ। ਰੋਟੀਆਂ ਪੱਕ ਗਈਆਂ ਜੀ, ਬਚਾਅ ਵੀ ਹੋ ਜੇ। ਅੱਜ ਦੋਨੋਂ ਬੱਚੇ ਫਿਰ ਤੋਂ ਘਰੇ ਨੇ, ਵੀਰ ਤੇ ਰਹਿਮ। ਏਕਮ ਗਈ ਹੈ ਸਕੂਲ, ਹੁਣੇ ਬਸ ਦਵਾਈ ਦਵਾ ਕੇ ਆਏ ਆ। ਰੋਟੀ ਖਾਣ ਤੋਂ ਲੇਟ ਹੋ ਜਾਂਦੇ ਆ, ਬੱਚੇ ਠੀਕ ਨਾ ਹੋਣ ਤੇ। ਇੱਥੇ ਰੱਖ ਦਿੰਨੀ ਤਵਾ, ਬੱਚਿਆਂ ਨੂੰ ਥੋੜਾ ਦੂਰ ਰੱਖਣਾ ਬਈ, ਠੰਡਾ ਹੋ ਜਾਏਗਾ ਫਿਰ ਲੈ ਕੇ ਜਾਊਂਗੀ ਮੈਂ ਰਸੋਈ 'ਚ। ਆ ਰਹੀ ਮੈਂ ਹੱਥ ਧੋ ਕੇ। ਹੁਣ ਬਈ ਰੋਟੀ ਖਾ ਲਈਏ ਅਸੀਂ। ਆਹ ਵੇਖ ਲਓ, ਦਰਸ਼ਨ ਕਰ ਲਓ ਦੋਵੇਂ ਬੱਚਿਆਂ ਦੇ।
ਇਹ ਮੈਂ ਬਣਾਇਆ।
ਲਾਈਟ ਜਗਾਵਾਂ ਚੰਗੀ ਤਰ੍ਹਾਂ ਦਿਸਣਗੇ ਬੱਚੇ ਸਾਡੇ। ਆ ਬੈਠੇ ਸਾਡੇ ਸਿਆਣੇ ਪੁੱਤ। ਹੁਣੇ ਬਸ ਦਵਾਈ ਦਵਾ ਕੇ ਘਰੇ ਆਏ ਆ ਬਸ।
ਮੰਮਾ ਦਿਲ ਬਣਾਇਆ। ਐਵੇਂ ਮੰਮਾ ਦਿਲ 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 ਕਰਕੇ ਨੇ।
ਹਾਂਜੀ। ਹਾਏ ਦਿਲ ਕੇ ਕਰੀਬ, ਛੇਤੀ ਛੇਤੀ ਠੀਕ ਹੋ ਜਾਓ ਤੇ ਸਕੂਲੇ ਚਲੇ ਜਾਓ।
ਚਲੋ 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 ਚਲੋ, ਹੁਣ ਐਵੇਂ ਬਣਾਓ ਦੁਬਾਰਾ।
ਮਾਂ ਤੇ ਤਰਸ ਕਰ ਲੋ। ਡਾਕਟਰ ਨੇ ਰਹਿਮ ਨੂੰ ਤੇ ਦੱਸਿਆ ਸੀ ਅੱਜ ਟੈਸਟ, ਕਿਉਂਕਿ ਰੋਜ਼ ਇਹਨੂੰ ਰਾਤ ਨੂੰ ਸੁੱਤੇ ਸੁੱਤੇ ਬੁਖਾਰ ਚੜ ਜਾਂਦਾ ਹੈ ਤੇ ਬਟ ਅਸੀਂ ਕਰਵਾਇਆ ਨਹੀਂ, ਸਾਡਾ ਜੀ ਨਹੀਂ ਕੀਤਾ ਇੰਜੈਕਸ਼ਨ ਇਹਨੂੰ ਲਗਵਾਉਣ ਦਾ।
ਬਸ ਬਣਾਓ ਕੀ ਬੰਨਾ।
ਡਾਕਟਰ ਨੂੰ ਫਿਰ ਅਸੀਂ ਕਿਹਾ ਬਈ ਹੁਣ ਇਹ ਦੋ ਕੁ ਦਿਨ ਦਵਾਈ ਦੇ ਦਿਓ ਹੋਰ ਬਦਲ ਕੇ, ਜੇ ਫਰਕ ਪੈ ਗਿਆ ਠੀਕ ਹੈ, ਨਹੀਂ ਤੇ ਅਸੀਂ ਟੈਸਟ ਕਰਵਾ ਲਾਂਗੇ।
ਆ ਸੋਹਣਾ ਬਣਿਆ ਮੇਰੇ ਵਾਲਾ, ਤੁਹਾਨੂੰ ਬਣਾਉਣਾ ਹੀ ਨਹੀਂ ਆਉਂਦਾ ਪਿਆ।
ਤੇ ਵੀਰ ਦੇ ਪੇਟ 'ਚ ਹੋਏ ਪਏ ਨੇ ਕੀੜੇ, ਇਸੇ ਕਰਕੇ ਵੀਰ ਦਾ ਪੇਟ ਦਰਦ ਹੁੰਦਾ ਹੈ ਕਿਉਂਕਿ ਇਹ ਖਾਂਦਾ ਪੀਂਦਾ ਨਹੀਂ ਹੈ।
ਮੰਮਾ, ਮੈਂ ਖਾਂਦਾ।
ਕੀ ਖਾਂਦੇ ਹੋ ਤੁਸੀਂ ਦੱਸੋ?
ਮੈਂ ਰੋਟੀ ਔਰ ਵਾਧੂ ਸਾਰੀ ਰੋਟੀ।
ਵਾਧੂ ਸਾਰੀ ਰੋਟੀ ਔਰ ਵਾਧੂ ਸਾਰੀ ਰੋਟੀ ਵੀ ਰਹਿਮ ਖਾਂਦਾ ਹੈ। ਤੇ ਵੀਰ ਕੀ ਖਾਂਦਾ ਹੈ?
ਮੈਂ ਰੋਟੀ ਖਾਧੀ ਇੰਨੇ ਅੱਧੋ ਅੱਧੀ ਖਾਦਾ।
ਵੀਰ ਉੱਥੇ ਡਰਦਾ ਡਰਦਾ ਕਹਿੰਦਾ ਮੰਮਾ ਮੈਂ ਫਰੂਟ ਵੀ ਖਾਊਂਗਾ, ਮੰਮਾ ਮੈਂ ਰੋਟੀ ਵੀ ਖਾਊਂਗਾ ਜਦੋਂ ਡਾਕਟਰ ਕੋਲ ਹੋਵੇ। ਔਰ ਜਦੋਂ ਬਾਹਰ ਆ ਜਾਂਦੇ ਹਸਪੀਟਲ ਚੋਂ, ਮੰਮਾ ਜੂਸ ਪੀ ਸਕਦੇ ਹੈ, ਮੰਮਾ ਚਿਪਸ ਖਾ ਸਕਦੇ ਹੈ। ਫਿਰ ਵੀਰ ਬਦਲ ਜਾਂਦੇ ਆਪਦੀਆਂ ਗੱਲਾਂ ਤੋਂ। ਕਿੱਡੇ ਸ਼ੈਤਾਨ ਹੋ ਨਾ ਤੁਸੀਂ। ਕਹਿੰਦੇ ਚਲੋ ਮੈਂ ਰੋਟੀ ਖਾਣ ਚੱਲੀ ਹਾਂ।
ਕੰਮ ਦੋ।
ਸ਼ਾਂਤੀ ਵੀ ਰੱਖ ਲਓ ਮਾੜੀ ਜੀ।
ਇੱਕ ਤਾਂ ਮੰਮਾ ਇਹਨੂੰ ਹਾਰਟ ਬਣਾਉਣਾ ਸਿਖਾਓ, ਦੂਜਾ ਨੰਬਰ ਇਹਨੂੰ ਵਨ ਬਣਾਉਣਾ ਸਿਖਾਓ, ਤੀਜਾ ਨੰਬਰ ਟੂ ਬਣਾਉਣਾ ਸਿਖਾਓ।
ਹੂੰ। ਉਹ ਤੈਨੂੰ ਸਾਰਾ ਆਂਦਾ, ਵਨ ਟੂ ਫਾਈਵ ਆ ਗਿਆ ਇੰਨਾ, ਹੋਰ ਵੀ ਸਿਖਾ ਦਾਂਗੇ।
ਵਨ ਟੂ ਫਾਈਵ ਦਸ ਤੱਕ ਹੁੰਦਾ, ਦਸ ਦਸ ਤੱਕ ਇਹਨੂੰ ਸਾਰਾ ਕੁਝ ਆਉਂਦਾ ਹੈ, ਲਿਖਦੀ ਨਹੀਂ ਗੀ।
ਆਂਦਾ ਹੈ ਰਹਿਮ ਨੂੰ। ਹਾਂਜੀ
ਮੰਮਾ ਕੰਮ
ਹਾਂਜੀ। ਸਰਦਾਰ ਜੀ, ਮੈਂ ਕੀ ਕਹਿੰਦੀ, ਇਹਨਾਂ ਨੂੰ ਦਈਏ ਨੀਂਦ ਦੀ ਦਵਾਈ, ਇਹਨਾਂ ਨੂੰ ਸਵਾ ਦਈਏ,
ਵਨ ਟੂ ਦਸ ਦੋ। ਹਾਂ, ਨਹੀਂ ਜਾਣਾ ਮੈਂ। ਕਿਹੜੀ ਨੀਂਦ ਦੀ ਦਵਾਈ? ਮੰਮਾ, ਤੁਸੀਂ ਦੱਸਦੇ ਪਏ ਹੋ।
ਕੀ? ਕਿਉਂਕਿ ਤੁਹਾਨੂੰ ਸਵਾ ਕੇ ਹੀ ਕੰਮ ਹੋਣੇ ਆ।
ਕੀ ਕੀ?
ਜੇ ਤੈਨੂੰ ਸਮਝ ਆ ਗਈ ਨਾ ਗੱਲ ਦੀ, ਤੂੰ ਸੋਣਾ ਨਹੀਂ, ਦਫਾ ਹੋਣੇ ਆ। ਇਹਨਾਂ ਨੂੰ ਪਿਆਓ ਨੀਂਦ ਦੀ ਦਵਾਈ, ਮੈਂ ਤੁਹਾਨੂੰ ਕਹਿ ਤਾ ਹੀ, ਇਹਨਾਂ ਨੇ ਕਰਨ ਨਹੀਂ ਦੇਣਾ ਕੰਮ ਸਾਨੂੰ।
ਅੱਛਾ, ਦਵਾਈ।
ਹੂੰ।
ਮੰਮਾ ਜੀ, ਕੰਮ ਦੋ ਮੈਨੂੰ। ਦਵਾਈ।
ਬੈੱਡ ਦੇ ਵਿੱਚੋਂ ਇਹਨਾਂ ਦੇ ਕੱਪੜੇ ਕੱਢੀਏ ਗਰਮ,
ਮੰਮਾ, ਅੱਜ ਮੈਨੂੰ ਕੰਮ ਦੋ। ਮੰਮਾ, ਕੰਮ ਨਹੀਂ ਦੇਣਾ।
ਉਹਨਾਂ ਨੂੰ ਸੰਭਾਲ ਲਈਏ।
ਉਹ ਠੀਕ।
ਆ ਤੁਹਾਡੇ ਸਾਹਮਣੇ ਚੱਡੀਆਂ ਬਨੈਣਾਂ ਜੀਆਂ ਪਾਈ ਫਿਰਦੇ ਆ। ਇੱਕ ਇੱਕ ਸੂਟ ਅੱਜ ਕੱਢ ਕੇ ਦਿੱਤਾ ਹੈ, ਦੂਜੇ ਕੱਢ ਲਈਏ, ਰਾਤ ਨੂੰ ਪਾ ਲਿਆ ਕਰਨਗੇ। ਜਿਹੜੇ ਉਹ ਗਰਮ ਸੂਟ ਨਹੀਂ ਹੁੰਦੇ ਥੱਲੇ ਪਾਉਣ ਵਾਲੇ, ਉਹ ਪਾ ਲਿਆ ਕਰਨਗੇ,
हम तो नहीं सोएंगे मम्मी, हम भी नहीं
ਚਾਹ ਤੇ ਪੀ ਲਈਏ ਇੱਕ ਰਾਂ ਨੂੰ ਦਵਾਈ ਪੀਣੀ ਆ।
ਕਿਉਂਕਿ ਇਹਨਾਂ ਦੇ ਸੌਣ ਤੋਂ ਬਾਅਦ ਹੀ ਇਹ ਕੰਮ ਹੋਏਗਾ।
सोएंगे।
ਨਹੀਂ ਤੇ ਇਹਨਾਂ ਨੇ ਖਲਾਰੇ ਪਾ ਦੇਣੇ, ਸਾਨੂੰ ਬਿਸਤਰੇ ਕੱਪੜੇ ਸੰਭਾਲਣ ਨਹੀਂ ਦੇਣਾ।
ਜਾਂ ਫਰਿੱਜ ਵੀਰੂ, ਫਰਿੱਜ ਤੋਂ ਦਵਾਈ, ਫਰਿੱਜ ਤੋਂ ਦਵਾਈ ਲਿਆ ਫੜ ਕੇ।
मैं नहीं सोना, मैं नहीं सोना।
ਕਿਉਂਕਿ ਵੀਰ ਤੁਸੀਂ ਪਤਾ ਮੈਨੂੰ ਕੀ ਕਰਨਾ ਹੈ। ਆ ਮੇਰਾ ਛੂਟ, ਆ ਮੇਰਾ ਛੂਟ, ਐਵੇਂ ਖਲਾਰੇ ਪਾ ਦੇਣੇ ਤੁਸੀਂ। ਜੇ ਬਿਸਤਰੇ 'ਚ ਬੈੱਡ ਦੇ ਵਿੱਚੋਂ ਕੱਢੇ ਅਸੀਂ, ਤੁਸੀਂ ਸੰਭਾਲਣ ਥੋੜੀ ਦੇਣੇ ਆ।
ਨਹੀਂ ਨਹੀਂ ਮੰਮਾ,
ਮੇਰਾ ਮੇਰਾ ਕਰਨ ਲੱਗ ਜਾਣਾ।
ਆ ਆਪਾਂ ਪਤਲੇ ਕੱਢਣ ਰੱਖਣੇ ਪੈਣੇ, ਕੁਛ ਰੱਖ ਲੈ, ਇੱਕ ਦੋ ਸੂਟ, ਬਾਕੀ ਵਿੱਚ ਸੁੱਟ।
ਉਹੀ ਮੈਂ ਕਹਿ ਰਹੀ, ਇਹਨਾਂ ਨੂੰ ਸਵਾਣ ਤੋਂ ਬਾਅਦ ਹੀ ਕੰਮ ਹੋਣਾ, ਐਵੇਂ ਨਹੀਂ ਹੋਣਾ।
ਜਾਂ ਸਵੇਰੇ ਕਰ ਲਾਂਗੇ।
ਤੁਸੀਂ ਸਾਰੇ ਸੂਟ ਕੱਢਣ ਲੱਗੇ, ਸਾਰੇ ਸੁਆ ਕੇ, ਸਾਰੇ ਸੂਟ ਠੰਡ ਦੇ ਕੱਢਣ ਲੱਗੇ ਸਾਰੇ ਸੁਆ ਕੇ।
ਹੂੰ।
ਮੰਮਾ ਕਿੱਥੇ ਹੈ?
ਚਲੋ ਸੋਵੋ ਤੁਸੀਂ, ਟਿਕੋ।
ਨਹੀਂ ਸੋਣਾ ਜੀ। ਮੰਮਾ ਅੱਖਾਂ ਨਹੀਂ ਆਈ ਮੈਨੂੰ।
ਨਾ ਮੈਂ ਤੁਹਾਨੂੰ ਨੀਂਦ ਨਹੀਂ ਆਈ ਨਾ? ਰੈਸਟ ਕਰ ਲਓ ਹੁਣ।
ਮੰਮਾ, ਅੱਖਾਂ 'ਚ ਭੂਤ ਨਹੀਂ ਵੜਿਆ ਹੋਇਆ।
ਅੱਖਾਂ 'ਚ ਇੱਕ ਮਿੰਟ ਵਿਖਾਓ ਮੈਨੂੰ। ਆ ਵੇਖੋ, ਹੈ ਨਾ ਕਿੰਨੇ ਭੂਤ। ਰਹਿਮ, ਨੀਂਦ ਆਈ ਹੈ, ਨੀਂਦ ਕਹਿੰਦੀ ਸੋ ਜਾ ਰਹਿਮ, ਸੋ ਜਾ, ਮੈਂ ਤੁਝੇ ਉਤਾਰ ਦੂੰਗਾ।
ਹੂੰ।
ਚਲੋ,
ਅੰਮਾ, ਸੇ ਨਹੀਂ ਸੋਣਾ।
ਤੁਹਾਨੂੰ ਦਵਾਈ ਪੀਂਦੇ ਆਪੇ ਆਟੋਮੈਟਿਕਲੀ ਨੀਂਦ ਆਉਣ ਲੱਗ ਜਾਣੀ।
ਐ ਦਵਾਈ ਸੀ ਪੱਕੀ ਕਰਾ।
ਪਤਾ ਅੱਜ ਮੈਂ ਕੰਮ ਨਾ ਆ ਕੱਪੜਿਆਂ ਵਾਲਾ ਸੰਭਾਲਣਾ ਸੰਭਾਲਣਾ ਹੈ, ਮੈਂ ਕਈ ਦਿਨ ਦਾ ਸੋਚ ਰਹੀ ਹਾਂ। ਤੁਹਾਨੂੰ ਸਵੇਰੇ ਲੱਭਣੇ, ਮੈਨੂੰ ਲੱਭਣੇ ਪੈਂਦੇ, ਮੈਂ ਕੀ ਪਾਵਾਂ ਤੁਹਾਨੂੰ ਸਕੂਲੇ ਜਾਣ ਲੱਗੇ। ਛੇਤੀ ਪੀਓ,
ਸਾਰੇ ਠੰਡ ਮੰਮਾ, ਤੁਸੀਂ ਸਾਰੇ ਸਾ- ਡੈਡੀ, ਤੁਸੀਂ ਸਾਰੇ ਠੰਡ ਦੇ ਸੂਟ ਕੱਢਣ ਲੱਗੇ।
ਕਿਉਂ ਤੈਨੂੰ ਮਨਾ ਲੂੰਗੀ, ਰਹਿਮ ਨੇ ਤੇ ਬਿਲਕੁਲ ਵੀ ਨਹੀਂ ਪੁੱਤ ਕੰਮ ਕਰਨ ਦੇਣਾ।
ਲੈ ਮਾਂ ਕਰ।
ਪੀਓ ਦਵਾਈ ਪੀਓ ਸਿਆਣਾ ਬੱਚਾ।
ਆ ਮੈਨੂੰ ਨੀਂਦ ਦੀ ਦਵਾਈ।
ਨਹੀਂ, ਨੀਂਦ ਦੀ ਇੱਥੇ।
ਉਹ ਤੇ ਤੁਹਾਨੂੰ ਖਾਂਸੀ ਜ਼ੁਕਾਮ ਦੀ ਦਵਾਈ ਜਿਹੜੀ ਹੁੰਦੀ ਹੈ ਨਾ, ਉਹਦੇ ਵਿੱਚ ਕੁਝ ਇਹੋ ਜਿਹਾ ਐਸਿਡ ਵਗੈਰਾ ਹੁੰਦਾ ਹੀ ਹੈ, ਉਹਦੇ ਨਾਲ ਨੀਂਦ ਆਉਂਦੀ ਆਉਂਦੀ ਹੈ।
ਮੈਂ ਸੋਣਾ ਹੀ ਨਹੀਂ ਭਲਾ।
ਉਹ ਤੈਨੂੰ ਧੱਕੇ ਨਾਲ ਹੀ ਆ ਜਾਣੀ ਕਮਲਿਆ ਨੀਂਦ।
ਮੈਂ ਮੈਂ ਅੱਖਾਂ ਹੀ ਬੰਦ।
ਇਹ ਦਵਾਈ ਹੁੰਦੀ ਹੈ ਬੇਟੀ, ਖਾਂਸੀ ਜ਼ੁਕਾਮ ਬੁਖਾਰ ਦੀ ਦਵਾਈ ਨਾ ਰੈਸਟ ਵਾਸਤੇ ਹੁੰਦੀ ਹੈ ਕਿ ਬੱਚੇ ਟਿਕ ਜਾਣ।
ਚਲੋ ਦਵਾਈ ਦੇਵਾਂ ਫੜ ਕੇ ਬਸ ਆ ਡੋਲੀ ਨਾ ਪਰਾਂ।
ਠੀਕ ਹੈ, ਚਲੋ ਚਲੋ ਬਸ
ਇਹਨਾਂ ਨੇ ਵੀ ਹੈ ਨਾ।
ਦੋ ਟਾਈਮ ਹੀ ਦੇਣੀ ਨਾ ਇਹਨਾਂ ਨੂੰ ਦਵਾਈ। ਚਲੋ ਹੁਣ ਬਸ,
ਬਸ ਮੈਨੂੰ ਨਹੀਂ ਨੀਂਦ ਆਉਂਦੀ
ਕਹਿਣਾ ਨਹੀਂ ਨਾ ਮੰਨਦੇ ਤੁਸੀਂ।
ਨਾ।
ਮੈਂ ਸੌਣ ਲੱਗੀ, ਚਲੋ ਆਜੋ ਆਪਾਂ ਸਾਰੇ ਸੌਂ ਜਾਈਏ।
ਨਹੀਂ, ਮੈਂ ਅਸੀਂ ਨਹੀਂ ਸੋਣਾ, ਅਸੀਂ ਨਹੀਂ ਸੋਣਾ ਨਾ, ਅਸੀਂ ਫੋਨ ਵੇਖਾਂਗੇ, ਅਸੀਂ ਫੋਨ ਵੇਖਾਂਗੇ।
ਫਿਰ ਦੇਖ ਤੈਨੂੰ ਪਰਸੋਂ ਫਿਰ ਜਾਣਾ ਹੈ ਡਾਕਟਰ ਕੋਲ, ਇੰਜੈਕਸ਼ਨ ਲਵਾਉਂਗੀ।
ਨਹੀਂ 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 ਮੰਮਾ, ਮੈਂ ਨਹੀਂ ਵੇਖਦਾ, ਮੈਂ ਸੌਂਗਾ, ਠੀਕ ਹੈ? ਇਹਨੂੰ ਲਵਾ ਦੇ। ਡਾਕਟਰ ਨੇ ਭੂ ਮਾਰਦੀ ਹੈ।
ਗੰਦੇ ਖਾਨ। ਪੁੱਤ ਨੋਟਬੁੱਕ ਨੀਚੇ ਗਿਰ ਗਈ ਸੋਨੇ। ਯਾਰ ਵੀਰ ਤੇ ਵਿੱਚ ਹੋਰ ਹੀ ਛੇੜਖਾਨੀਆਂ ਪਾ ਕੇ ਬਹਿ ਜਾਂਦਾ ਹੈ।
ਮੈਂ ਪੈਨ
ਵੀਰ ਦੇ ਕੰਨ ਤੇ ਵੀਰ ਸਮਝ ਨਹੀਂ ਆ ਰਹੀ ਤੁਹਾਨੂੰ।
ਰੁਕ ਜਾ, ਰੁਕ ਜਾ, ਰੁਕ ਜਾ, ਹਲ ਫੜ।
ਓ ਅਗਰ ਇਹ ਪੈਨ ਮੂੰਹ ਚ ਵੱਜ ਜੇ ਫੇਰ ਹੈ ਨੈਮੂ? ਵੀਰ ਤੇਰੀ ਸਕੂਲ ਵਾਲੀ ਨੋਟਬੁੱਕ ਨਹੀਂ ਹੈ?
ਪੁਰਾਣੀ ਹੈ।
ਬਈ ਮੈਂ ਬਰਤਨ ਧੋਣ ਚੱਲਨੀ ਆ, ਉਹਦੇ ਬਾਅਦ ਫਿਰ। ਉਹ ਚੁੱਪ, ਆਈਜ਼ ਬੰਦ ਕਰ। ਚਲੋ ਚੁੱਪ ਕਰਕੇ ਸੌਂ ਜਾਓ ਹੁਣ।
ਨਹੀਂ ਮਾਮਾ।
ਚਲੋ ਜੀ, ਬੱਚੇ ਸੌਂ ਗਏ ਨੇ।
ਹੁਣ ਅਸੀਂ ਕਰ ਲਈਏ।
ਚਲੋ ਆ ਜਾਓ। ਇੱਕ ਚੀਜ਼ ਵਿਖਾਵਾਂ ਤੁਹਾਨੂੰ, ਬੱਚਿਆਂ ਨੂੰ ਸਵਾਉਂਦੇ ਸਵਾਉਂਦੇ ਬੱਚਿਆਂ ਦੇ ਡੈਡੀ ਜੀ ਜ਼ਰੂਰ ਸੌਂ ਗਏ, ਬੱਚੇ ਨਹੀਂ ਸੁੱਤੇ। ਕੰਮ ਕੈਂਸਲ। ਅਸੀਂ ਸੋਚਿਆ ਸੀ ਏਕਮ ਵੀ ਆ ਗਈ ਹੈ ਬਈ ਹੁਣੇ ਸਕੂਲੋਂ। ਅਸੀਂ ਸੋਚਿਆ ਸੀ ਇਹਨਾਂ ਨੇ ਦਵਾਈ ਦਵਾਈ ਪੀ ਲਈ ਹੈ ਨਾ, ਉਹਦੇ ਨਾਲ ਇਹਨਾਂ ਨੂੰ ਨੀਂਦ ਆ ਜਾਏਗੀ, ਸੋਈ ਜਾਣਾ ਇਹਨਾਂ ਨੇ। ਕੱਲ੍ਹ ਵੀ ਸੌਂ ਗਏ ਸੀਗੇ ਦਵਾਈ ਪੀ ਕੇ। ਤੇ ਅਸੀਂ ਬੈੱਡ ਦੇ ਵਿੱਚੋਂ ਕੱਪੜੇ ਕੱਢ ਕੇ ਨਾ, ਗਰਮ ਜਿਹੜੇ ਜ਼ਰੂਰੀ ਜ਼ਰੂਰੀ ਹੋਣ ਵਾਲੇ ਆ, ਉਹ ਕੱਢ ਕੇ ਅਲਮਾਰੀ 'ਚ ਸੈੱਟ ਕਰ ਲਾਂਗੇ। ਤੇ ਉਹ ਖੋਤੇ ਸੋਈ ਨਹੀਂ ਰਹੇ ਦੋਵੇਂ ਜਣੇ।
ਪਾਪਾ ਨੂੰ ਸਵਾਤਾ ਉਹਨਾਂ ਨੇ ਆਪਦੇ, ਆਪ ਬਾਹਰ ਭੱਜ ਬਾਹਰ ਭੱਜ ਗਈ। ਚੱਲ ਏਕਮ, ਚੇਂਜ ਕਰ ਲੈ ਹੁਣ ਤੂੰ। ਉਵੇਂ ਤੇਰੇ ਕੱਪੜੇ ਉਹ ਪਏ, ਕੁਰਸੀ ਤੇ ਪਏ ਆ।
ਨਹੀਂ।
ਹਾਂ ਹਾਂ, ਤੈਨੂੰ ਮੈਂ ਵਿਆਹ ਵਾਸਤੇ ਨਵਾਂ ਸੂਟ ਬਣਾ ਕੇ ਦਵਾਂ?
ਮੈਂ
ਕਮਾਲ ਕੀਤੀ ਬੈਠੇ ਹੋ ਤੁਸੀਂ ਤੇ। ਨਵੇਂ ਨਵੇਂ ਸੂਟ ਚਾਹੀਦੇ ਇਹਨਾਂ ਨੂੰ ਘਰੇ ਪਾਉਣ ਨੂੰ ਵੀ, ਪਸੰਦ ਹੀ ਨਹੀਂ ਆਉਂਦੇ ਹੋਰ ਸੂਟ। ਚੱਲ ਜਿਹੜਾ ਪਾਣਾ ਹੈ ਪਾ। ਚਾਹ ਪੀਣੀ ਹੈ ਹੋਰ? ਚਲੋ ਵੀ ਮੈਂ ਵੀ ਸੌਣ ਲੱਗੀ ਥੋੜੀ ਦੇਰ ਹੁਣ। ਰਾਤ ਨੂੰ ਬੱਚੇ ਸੌਣ ਨਹੀਂ ਦਿੰਦੇ, ਰਾਤ ਨੂੰ ਹੀ ਬੁਖਾਰ ਚੜਦਾ ਇਹਨਾਂ ਦੋਵਾਂ ਨੂੰ। ਸਾਰਾ ਦਿਨ ਵਧੀਆ ਲੰਘ ਜਾਂਦਾ, ਰਾਤ ਦੇ ਟਾਈਮ ਬੁਖਾਰ ਹੋ ਜਾਂਦਾ। ਹੁਣ ਮੈਂ ਸੌਣ ਲੱਗੀ ਬਈ, ਅਸੀਂ ਤੇ ਦੋਵੇਂ ਸੌਂ ਚੱਲੇ।
ਵੀਡੀਓ ਭੇਜ।
ਹਾਂ,
ਕੰਮ ਕਰ ਇਹਦੀ ਵੀਡੀਓ ਬਣਾ ਕੇ ਨਾ ਮੈਂ ਤੇ ਮੈਮ ਭੇਜ।
ਹੁਣ ਚੰਗੇ ਭਲੇ ਹੋ ਗਏ ਨਾ ਤੁਸੀਂ, ਹਨਾ?
ਤੈਨੂੰ ਪਾਗਲ ਬਣ ਲੱਗਦਾ।
ਸਾਰੇ ਪਾਣੀ ਪਾਣੀ ਕਰਤੇ ਗਧਿਆ ਜਿਹਾ। ਆਪ ਤੇ ਨਹਾਣਾ ਧੋਣਾ ਨਹੀਂ ਹੁੰਦਾ, ਟਰੈਕਟਰਾਂ ਨੂੰ ਨਵਾ ਲਓ ਤੁਸੀਂ।
ਚਲੋ ਮੈਂ ਵੀ ਨਹਾਉਣਾ ਫਿਰ ਟੈਕਰਾਂ ਨੂੰ। ਓਕੇ।
ਹੁਣ ਆਹ ਵਾਲੀ ਵੀਡੀਓ ਤੇਰੀ ਮੈਡਮ ਨੂੰ ਭੇਜਣੀ ਮੈਂ। ਕਿਆ ਵੇਖ ਲੋ ਨੇਮ ਕੁੜੀ ਕੀ ਕਰਦੀ ਆ, ਵੇਖ ਲੋ ਵੀ ਰਹਿਮ ਕੁੜੀ ਕੀ ਕਰਦੀ। ਲੈ ਜਾਓ ਇਹਨੂੰ, ਚੰਗੀ ਭਲੀ ਠੀਕ ਠਾਕ ਹੈਗੀ ਏ, ਕੁਛ ਨਹੀਂ ਹੋਇਆ ਇਹਨੂੰ।
ਯਾਰ, ਮੈਨੂੰ ਕੰਮ ਕਰਨਾ।
ਯਾਰ ਮੈਨੂੰ ਕੰਮ ਕਰ ਲੈਣ ਦੇ। ਰੁਕ, ਮੈਂ ਤੇਰਾ ਟਰੈਕਟਰ ਚੁੱਕ ਕੇ ਲੈ ਕੇ ਜਾਵਾਂ। ਆਵੇ ਟੈਬ ਵੀ ਚੱਲਦਾ ਛੱਡਤਾ ਏ। ਹਾਂ,
ਟੈਂਕੀ ਖਾਲੀ ਹੋ ਗਈ।
ਤੇ ਆ ਰਹਿਮ ਜੋ ਟਰੈਕਟਰ ਧੋਈ ਜਾਂਦੀ, ਟੈਂਕੀ ਵਿਹਲੀ ਹੋਣੀ ਏ।
ਮੈਂ
ਬੰਦ ਕਰ। ਕੀ ਹੋ ਮੇਰੇ
ਰਾਹ ਦੀ ਕੁੜੀ, ਕੁੜੀ ਰਾਹ ਦੀ ਕੁੜੀ ਰਾਹ ਦੀ।
ਵੀਰ, ਤੂੰ ਤੇਰੇ ਸਿਆਪੇ ਪਾਏ ਹੋਏ, ਤੂੰ ਅੰਦਰ ਟਿਕ ਟਿਕ ਜਾ ਤੇ ਉਹ ਵੀ ਟਿਕ ਜਾਵੇ। ਆ ਜਾ ਛੇਤੀ, ਆ ਜਾ ਅੰਦਰ, ਨਿਆਣੇ ਨੂੰ ਰਵਾਤਾ ਈ। ਉਹ ਸਵੇਰੇ ਨਾ ਬਾਬੇ ਦਾ ਨਾਮ ਲੈ ਕੇ ਛੇਤੀ ਛੇਤੀ ਠੀਕ ਹੋ ਜਾਓ। ਮੈਂ ਤੇ ਗੁਰਦੁਆਰੇ ਪ੍ਰਸ਼ਾਦ ਚੜਾ ਕੇ ਆਉਂਗੀ। ਬੱਚੇ ਸਕੂਲ ਗਏ ਮੇਰੇ, ਜੋ ਦੀਵਾਲੀ ਦੀ ਛੁੱਟੀਆਂ ਗਈਆਂ, ਬਟ ਇਹ ਬੱਚੇ ਸਕੂਲ ਨਹੀਂ ਗਏ, ਦੀਵਾਲੀ ਚਲੀ ਗਈ। ਹਾਏ, ਆ ਚੁੱਪ, ਟਿਕ ਜਾ।
ਕੱਲ ਸਵੇਰ ਵਾਂਗੂ ਲਾਈ।
ਹੁਣ ਤੁਸੀਂ ਦੱਸੋ, ਇਹ ਜਵਾਕ ਰੋ ਰਿਹਾ ਕਿ ਹੱਸ ਰਿਹਾ ਹੈ? ਨਾ ਗੰਦੇ ਹੋ ਜੇ ਤੁਸੀਂ ਸੌਂਦੇ ਹੋ, ਨਾ ਸਾਨੂੰ ਮਿੰਟ ਪੈਣ ਦਿੰਦੇ ਹੋ, ਨਾ ਕੰਮ ਕਰਨ ਦਿੰਦੇ ਹੋ।
ਗਾਇਸ, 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 ਜੇ ਗਾਣਾ ਵਧੀਆ ਲੱਗਿਆ ਹੋਵੇ ਇਹ ਗਾਣਾ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਠੀਕ ਹੈ?
ਵੀਰ ਦਾ ਕਹਿਣਾ ਹੈ ਕਿ ਇਹਦਾ ਗਾਣਾ ਤੁਹਾਨੂੰ ਵਧੀਆ ਲੱਗੇ ਨਾ ਰੈਮ ਦਾ, ਤੇ ਵੀਡੀਓ ਨੂੰ ਲਾਈਕ ਕਰ ਦਿਓ। ਚੱਲ ਚੁੱਪ ਕਰ ਜਾਓ ਜਾਂ ਤੇ ਸੌ ਜਾਓ ਜਾਂ ਸਾਨੂੰ ਪੈ ਲੈਣ ਦਿਓ।
ਆੜੀ
ਆ ਦੁੱਧ ਫੜ। ਇੱਕ ਪੰਜਾਹ।
ਸਰਦਾਰ ਜੀ ਪਾ ਰਹੇ ਨੇ ਘੜੀ 'ਚ ਸੈੱਲ।
ਨਹੀਂ
ਸਾਢੇ ਪੰਜ ਵਜੇ ਪਏ ਸੀ ਕੱਲ ਦੇ। ਹੁਣ ਕੀ ਟਾਈਮ ਹੋਇਆ ਏ?
ਮੰਮਾ ਕੱਲ ਨਹੀਂ ਦਸ ਤੋਂ ਮਾੜੀ ਜੁੱਤੇ ਕਰ ਲਾ ਸੀ ਮੰਮਾ।
ਟਾਈਮ ਹੋਇਆ ਕੀ ਵੈਸੇ? ਸਾਢੇ ਤਿੰਨ?
ਬਸ।
ਉਹ ਚਾਰ ਵੱਜਣ ਵਾਲੇ ਆ। ਚਲੋ ਘੜੀ ਸਹੀ ਹੋ ਗਈ, ਸਾਡਾ ਟਾਈਮ ਵੀ ਸਹੀ ਹੋ ਜਾਏ। ਅਸੀਂ ਕਹਿੰਦੇ ਆ ਸਾਡਾ ਟਾਈਮ ਖਰਾਬ ਕੀਤਾ ਹੋਇਆ ਹੈ। ਠੀਕ ਹੋ ਜਾਓ ਜਲਦੀ ਜਲਦੀ। ਹੁਣ ਰੈਮ ਨੂੰ ਫਿਰ ਬੁਖਾਰ ਹੋਇਆ ਪਿਆ ਏ। ਸ਼ਾਮ ਦੇ ਵੱਜ ਰਹੇ ਨੇ ਚਾਰ ਵੱਜਣ ਚ ਦਸ ਮਿੰਟ। ਹੁਣ ਫੇਰ ਦਵਾਈ ਤੇ ਪੁੱਤ ਬੜੇ ਚਿਰ ਦੀ ਦੁਪਹਿਰੇ ਪਿਆਈ ਹੈ ਤੁਹਾਨੂੰ ਦੋ ਵਜੇ ਆ ਕੇ। ਨੋ ਨਿਓ, ਠੀਕ ਹੋ ਜੋ, ਠੀਕ ਹੋ ਜੋ ਜਲਦੀ। ਵੀਰੇ ਤੂੰ ਕਿਵੇਂ ਹੈ ਸੋਨੇ? ਓਏ ਗੋਲਗੱਪੇ, ਕਿਵੇਂ ਆ? ਠੀਕ ਹੈ? ਇਧਰ ਆ, ਇਧਰ ਆ। ਵੀਰ ਤੇ ਡਨ ਹੈ ਬਾਈ, ਠੀਕ ਹੈ। ਰੈਮ ਨੂੰ ਫੀਵਰ ਹੈ।
ਰਾਮ ਕਾ ਛੁੱਟੀ ਨਹੀਂ ਕਰਾਉਣੀ ਆ।
ਹੂੰ ਛੁੱਟੀ ਨਹੀਂ ਕਰਾਣੀ। ਛੁੱਟੀ ਤੇ ਪੁੱਤ ਮੈਂ ਕਿਸੇ ਨੂੰ ਵੀ ਨਹੀਂ ਕਰਾਣੀ। ਸਵੇਰੇ ਸਕੂਲੇ ਚੱਲੋ।
ਰਹਿਣ ਨੂੰ
ਨਹੀਂ ਕਰਾਂਦੇ। ਅੱਜ ਸਾਰੇ ਕੰਮ ਸਾਡੇ ਰਹਿ ਗਏ ਕਿਉਂਕਿ ਬੱਚੇ ਠੀਕ ਨਹੀਂ ਹੈਗੇ, ਟਿਕਦੇ ਨਹੀਂ ਪਏ। ਸੋਹਣਿਆ ਐਕਟਿੰਗ ਕਰਦੇ ਰਹੇ ਸੌਣ ਦੀ, ਸੁੱਤੇ ਵੀ ਨਹੀਂ ਹੈ ਤੇ ਕੰਮ ਨਹੀਂ ਕਰਨ ਦਿੱਤੇ। ਹੁਣ ਸਵੇਰੇ ਇਹਨਾਂ ਸਾਰਿਆਂ ਨੂੰ ਸਕੂਲੇ ਭੇਜ ਕੇ, ਸਰਦਾਰ ਜੀ ਨੂੰ ਕੰਮ ਤੇ ਭੇਜ ਕੇ, ਉਹਦੇ ਬਾਅਦ ਮੈਂ ਆਪਣੇ ਆਪ ਹੀ ਬਿਸਤਰੇ, ਤੁਹਾਡੇ ਕੱਪੜੇ ਕੱਢੂੰਗੀ ਇਹਦੇ ਵਿੱਚੋਂ, ਠੀਕ ਹੈ, ਤੇ ਸੰਭਾਲ ਲੂੰਗੀ ਕੱਲੀ। ਵਧੀਆ ਕੰਮ ਕਰ ਲਾਂਗੀ ਮੈਂ। ਤੁਹਾਡੇ ਸਾਰਿਆਂ ਨਾਲ ਕਿਸੇ ਨਾਲ ਨਹੀਂ ਹੋਣਾ, ਤੇਰੇ ਡੈਡੀ ਨਾਲ ਵੀ ਨਹੀਂ ਹੋਣਾ। ਉਹ ਵੀ ਸਿਰਫ ਰੋਲੇ ਦੀ ਪੰਡ ਹੀ ਹੈ, ਖਲਾਰਾ ਜ਼ਿਆਦਾ ਪਾਉਂਦੇ ਹੈ, ਹੈਨਾ? ਤੇ ਪਲੀਜ਼ ਬਈ ਵਾਹਿਗੁਰੂ ਜੀ ਅੱਗੇ ਬੇਨਤੀ ਕਰੋ ਕਿ ਜਲਦੀ ਜਲਦੀ ਬੱਚੇ ਠੀਕ ਹੋਣ ਤੇ ਸਕੂਲੇ ਜਾਣ, ਕਿਉਂਕਿ ਦੀਵਾਲੀ ਦੀ ਛੁੱਟੀਆਂ ਹੁਣੇ ਤੀਕਰ ਸਾਡੇ ਘਰੇ ਚੱਲ ਰਹੀਆਂ,
ਮੈਂ ਖੋਰ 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 ਕਰਾਉ।
ਹੈਨਾ? ਇਸੇ ਨਾਲ ਆਪਾਂ ਵੀਡੀਓ ਨੂੰ ਕਰ ਰਹੇ ਹਾਂ ਐਂਡ। ਹਾਂ, ਬੁਖਾਰ ਹੈ ਜੀ ਤੁਹਾਨੂੰ, ਬੁਖਾਰ ਹੈ। ਰਹਿਮ ਆਪਣੇ ਆਪ ਹੀ ਦੱਸ ਰਹੀ ਮੈਨੂੰ ਬੁਖਾਰ ਹੈ। ਇਸੇ ਨਾਲ ਜੀ ਅਸੀਂ ਕਰ ਰਹੇ ਹਾਂ ਜੀ ਵੀਡੀਓ ਨੂੰ ਐਂਡ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੇ ਪਸੰਦ ਆਂਦਾ ਹੈ ਸਾਡਾ ਪਰਿਵਾਰ, ਸਾਡੀ ਵੀਡੀਓਜ਼, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੀ ਲੱਗਦੀ ਹੈ ਸਾਡੀ ਫੈਮਿਲੀ ਔਰ ਸਾਡਾ ਵਲੌਗ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ and bye bye bye. Veeru bye. ਬੱਚਿਆਂ ਨੂੰ ਤੇ ਕਹਿ ਕੇ ਬਾਏ ਕਰਾਣੀ ਪੈਂਦੀ ਹੈ।